ਖਰੀਦ ਹੀ ਲਿਆ, ਇਹ ਤੋਂ ਵੱਧ ਮੈਂ ਕੀ ਕਹਿ ਸਕਦਾ? ਮੈਂ ਹੀ ਕਿਉਂ, ਮੈਂ ਇਕੱਲਾ ਹੀ ਕਿਉਂ? ਪਰ ਸਾਰੇ ਦੇਸ਼ 'ਚ ਬੜੇ ਐਮਪੀ ਬਣੇ ਨੇ, ਪਰ ਮੈਨੂੰ ਹਾਰਨ ਤੋਂ ਬਾਵਜੂਦ ਵੀ ਉਹਨਾਂ ਨੇ ਬਣਾਤਾ। ਮੇਰੇ ਕੋਲ ਤਾਂ ਕੋਈ ਸ਼ਬਦ ਹੀ ਨਹੀਂ। ਮੈਂ ਤਾਂ ਉਹਨਾਂ ਦਾ ਅੱਜ ਤੋਂ ਬਾਅਦ ਪਹਿਲਾਂ ਵੀ ਮੈਂ
लुधियाना की अगर बात करें, किस तरीके से रहने वाला है, कौन कौन से मुद्दे होंगे जिसमें आप काम करेंगे अब?
ਦੇਖੋ, ਮੈਂ ਕਿਸੇ ਨਾਲ ਕੋਈ ਫਰਕ ਨਹੀਂ ਹੈ। ਇਸ ਵੇਲੇ ਜਦੋਂ ਮੰਤਰੀ ਬਣਾਂਗੇ ਤਾਂ ਮੇਰੇ ਲਈ ਸਾਰੀਆਂ ਪਾਰਟੀਆਂ, ਸਾਰੇ ਲੀਡਰ ਇੱਕ ਨੇ। ਮੈਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ, ਕਿਉਂਕਿ ਮੇਰੀ ਜ਼ਿੰਮੇਵਾਰੀ ਇਸ ਵੇਲੇ ਪੰਜਾਬ ਆ, ਪੰਜਾਬ ਪ੍ਰਾਇੋਰਟੀ ਆ, ਤੇ ਉਹਦੇ ਵਿੱਚ ਜੋ ਵੀ ਰੋਲ ਅਦਾ ਨਿਭਾ ਸਕੂੰਗਾ, ਸਾਡੇ ਜਾਖੜ ਸਾਹਿਬ ਜਿਹੜੇ ਪ੍ਰਧਾਨ ਨੇ, ਉਹਨਾਂ ਦੀ ਰਹਿਨਮਾਈ ਥੱਲੇ ਪੰਜਾਬ ਨੂੰ ਸਾਰੀਆਂ ਪਾਰਟੀਆਂ ਚਾਹੇ ਕੋਈ ਹੋਵੇ, ਉਹਨਾਂ ਸਾਰਿਆਂ ਨੂੰ, ਉਹ ਜੋ ਮਰਜ਼ੀ ਕਹਿੰਦੇ ਰਹਿਣ, ਜੋ ਮੈਂ ਨਹੀਂ ਕਿਸੇ ਦੇ ਖਿਲਾਫ ਬੋਲੂੰਗਾ, ਉਹਨਾਂ ਨੂੰ ਨਾਲ ਲੈ ਕੇ ਚੱਲਣਾ, ਕਿਉਂਕਿ ਮੇਰੀ ਇਸ ਵੇਲੇ ਵੱਡੀ ਭੂਮਿਕਾ ਏ, ਵੱਡੇ ਭਰਾ ਵਾਲੀ ਜ਼ਿੰਮੇਵਾਰੀ ਹੈ ਸੈਂਟਰ ਦੀ, ਉਹ ਮੈਂ ਅਦਾ ਕਰਾਂਗਾ।
परिवार किस तरीके से खुश है?
ਪਰਿਵਾਰ ਅੱਜ ਬਾਗੋ ਬਾਗ ਆ। ਪੰਜਾਬ ਪਰਿਵਾਰ ਨੂੰ ਹਜੇ ਮੈਂ ਦੱਸਿਆ ਨਹੀਂ ਸੀ ਤੇ ਹੁਣ ਆ ਕੇ ਤੁਸੀਂ ਪਹਿਲਾਂ ਘੇਰ ਲਿਆ, ਤੇ ਹੁਣ ਅੱਜ ਦੇਖ ਲਓ, ਹੁਣ ਪੰਜਾਬ ਸਾਰੇ ਸਾਰੇ ਖੜੇ ਆ ਭੈਣ ਭਾਈ, ਇਸ ਵੇਲੇ ਚਿਹਰਿਆਂ ਤੇ ਰੌਣਕਾਂ ਏ। ਉਹ ਪ੍ਰਮਾਤਮਾ ਦੇ ਉਹ ਪ੍ਰਮਾਤਮਾ ਦਾ ਇਹ ਸਭ ਕੁਝ ਜਿਹਨੇ ਦਿੱਤਾ ਏ, ਉਹ ਪਲ 'ਚ ਪਲ 'ਚ ਅਰਸ਼ ਤੋਂ ਫਰਸ਼ ਤੇ, ਫਰਸ਼ ਤੋਂ ਅਰਸ਼ ਤੇ ਪਹੁੰਚਾ ਦਿੰਦਾ ਏ।
ਔਰ ਰਵਨੀਤ ਬਿੱਟੂ ਨੂੰ ਕੇਂਦਰੀ ਵਜ਼ਾਰਤ ਦੇ ਵਿੱਚ ਥਾਂ ਮਿਲਣ ਤੋਂ ਬਾਅਦ ਬੀਜੇਪੀ ਆਗੂ ਵਿਜੇ ਸਾਂਪਲਾ ਨੇ ਵੀ ਰਵਨੀਤ ਬਿੱਟੂ ਦੇ ਨਾਲ ਮੁਲਾਕਾਤ ਕੀਤੀ ਹੈ। ਮੁਲਾਕਾਤ ਕਰਕੇ ਮੋਦੀ ਕੈਬਨਿਟ ਦੇ ਵਿੱਚ ਸ਼ਾਮਿਲ ਹੋਣ ਤੇ ਵਧਾਈ ਦਿੱਤੀ ਗਈ ਹੈ। ਲੱਡੂ ਖਵਾ ਕੇ ਬਿੱਟੂ ਦਾ ਮੂੰਹ ਵੀ ਮਿੱਠਾ ਕਰਵਾਇਆ। ਸੋ ਬਿੱਟੂ ਨੂੰ ਕੇਂਦਰੀ ਰਾਜ ਮੰਤਰੀ ਬਣਨ ਤੇ ਵਿਜੇ ਸਾਂਪਲਾ ਨੇ ਵਧਾਈ ਦਿੱਤੀ ਹੈ। ਉਹਨਾਂ ਦੀ ਰਿਹਾਇਸ਼ ਤੇ ਪਹੁੰਚੇ, ਲੱਡੂ ਖਿਲਾ ਕੇ ਉਹਨਾਂ ਦਾ ਮੂੰਹ ਮਿੱਠਾ ਕਰਾਇਆ ਤੇ ਵਧਾਈ ਦਿੱਤੀ। ਬੀਜੇਪੀ ਆਗੂ ਵਿਜੇ ਸਾਂਪਲਾ ਰਵਨੀਤ ਬਿੱਟੂ ਨੂੰ ਖਾਸ ਕਰਕੇ ਮਿਲਣ ਪਹੁੰਚੇ।
ਪਹਿਲੀ ਗੱਲ ਤਾਂ ਇਹ ਕਿ ਮਾਨਯੋਗ ਮੋਦੀ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ ਕਿ ਜਿਨ੍ਹਾਂ ਨੇ ਪੰਜਾਬ ਨੂੰ ਮਾਣ ਬਖਸ਼ਿਆ। ਪੰਜਾਬ ਦੇ ਨਤੀਜੇ ਜਿਹੜੇ ਆ, ਉਹ ਅਣਸੁਖਾਵੇਂ ਨਹੀਂ ਆਏ, ਉਹ ਕੋਈ ਬਹੁਤ ਵਧੀਆ ਨਹੀਂ ਸੀ, ਪਰ ਫਿਰ ਵੀ ਮਾਨਯੋਗ ਮੋਦੀ ਜੀ ਨੇ ਪੰਜਾਬ ਨੂੰ ਜਿਹੜਾ ਨੇਤਰਤਵ ਦਿੱਤਾ ਹੈ, ਬਹੁਤ ਵੱਡੀ ਗੱਲ, ਸਾਡੇ ਲਈ ਮਾਣ ਦੀ ਗੱਲ ਵੀ ਹੈ ਔਰ ਸਾਡੇ ਲਈ ਇੱਕ ਅੱਛੀ ਸਾਡੀ ਕਿਸਮਤ ਦੀ ਸੁਭਾਗਿਆ ਦੀ ਵੀ ਗੱਲ ਹੈ। ਔਰ ਇਹ ਵੀ ਹੈ ਕਿ ਵੀ ਬਿੱਟੂ ਕਿਉਂਕਿ ਤਿੰਨ ਵਾਰ ਪਹਿਲਾਂ ਐਮਪੀ ਸੰਸਦ ਰਹਿ ਚੁੱਕਾ ਔਰ ਪੁਰਾਣਾ ਜਿਹੜਾ ਪਰਿਵਾਰ ਦੇ ਨਾਲ ਜੁੜਿਆ, ਉਸ ਪਰਿਵਾਰ ਨਾਲ ਜੁੜਿਆ ਜਿਹੜਾ ਰਾਜਨੀਤਿਕ ਪਰਿਵਾਰ ਹੈ, ਔਰ ਉਹਦੇ ਨਾਲ ਨਾਲ ਜਿਹੜਾ ਅੱਛਾ ਐਕਸਪੀਰੀਅੰਸ ਵੀ ਹੈ, ਔਰ ਮੈਂ ਸਮਝਦਾ ਕਿ ਉਹ ਡਿਜ਼ਰਵ ਵੀ ਕਰਦਾ ਸੀ ਔਰ ਉਹਨਾਂ ਨੂੰ ਇਹ ਮਾਣ ਬਕ ਮਿਲਿਆ, ਉਹਦੇ ਲਈ ਜਿਹੜੀ ਹੈ ਸਾਡੇ ਲਈ ਵੀ ਮਾਣ ਦੀ ਗੱਲ ਹੈ। ਸੋ ਉਹਨੂੰ ਅੱਜ ਵਧਾਈ ਦੇਣ ਆਏ ਆ ਉੱਥੇ, ਤੇ ਅੱਜ ਇਹ ਸਾਨੂੰ ਆਪਣੇ ਆਪ ਨੂੰ ਵੀ ਇੱਕ ਖੁਸ਼ੀ ਮਹਿਸੂਸ।
ਰਵਨੀਤ ਸਿੰਘ ਬਿੱਟੂ ਨੂੰ ਕੇਂਦਰੀ ਵਜ਼ਾਰਤ ਦੇ ਵਿੱਚ ਥਾਂ ਮਿਲਣ ਤੋਂ ਬਾਅਦ ਉਹਨਾਂ ਦੇ ਨਾਨਕੇ ਪਿੰਡ ਦੇ ਵਿੱਚ ਵੀ ਜਸ਼ਨ ਦਾ ਮਾਹੌਲ ਦੇਖਿਆ ਗਿਆ ਹੈ। ਢੋਲ ਵਜਾ ਕੇ ਲੋਕਾਂ ਨੇ ਉੱਥੇ ਭੰਗੜੇ ਪਾਏ ਨੇ। ਸੋ ਰਵਨੀਤ ਸਿੰਘ ਬਿੱਟੂ ਨੂੰ ਕੇਂਦਰੀ ਵਜ਼ਾਰਤ ਦੇ ਵਿੱਚ ਥਾਂ ਮਿਲੀ ਹੈ। ਉਹਨਾਂ ਦੇ ਪਰਿਵਾਰ ਦੀ ਜੇਕਰ ਗੱਲ ਕੀਤੀ ਜਾਵੇ, ਸਮਰਥਕਾਂ ਦੀ ਜੇਕਰ ਗੱਲ ਕੀਤੀ ਜਾਵੇ, ਖੁਸ਼ੀ ਦਾ ਮਾਹੌਲ ਹੈ। ਔਰ ਤਸਵੀਰਾਂ ਮਾਛੀਵਾੜੇ ਤੋਂ ਉਹਨਾਂ ਦੇ ਨਾਨਕੇ ਪਰਿਵਾਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਢੋਲ ਤੇ ਡਗੇ ਤੇ ਉਹਨਾਂ ਨੇ ਭੰਗੜੇ ਪਾਏ ਔਰ ਬਿੱਟੂ ਦੇ ਨਾਮ ਤੇ ਨਾਰੇ ਲਗਾਏ।
ਅੱਜ ਨਾਨਕਾ ਪਰਿਵਾਰ 'ਚ ਬਹੁਤ ਖੁਸ਼ੀ ਦੀ ਲਹਿਰ ਹੈ, ਕਿਉਂਕਿ ਅੱਜ ਸਾਡੇ ਮੇਰੇ ਬ੍ਰਦਰ, ਭੂਆ ਜੀ ਦੇ ਬੇਟੇ, ਇਸ ਘਰ ਦੇ ਭਾਣਜੇ, ਦੋਹਤੇ, ਤੁਸੀਂ ਕੁਛ ਮਰਜ਼ੀ ਦਰਜਾ ਦੇ ਲਓ, ਬਟ ਉਹ ਮਾਛੀਵਾੜੇ ਸ਼ਹਿਰ ਲਈ ਵੀ ਬਹੁਤ ਵੱਡੀ ਤੇ ਗਰਵ ਦੀ ਗੱਲ ਹੈ ਕਿ ਅੱਜ ਇਸ ਸ਼ਹਿਰ ਦਾ ਦੋਹਤਾ ਮਿਨਿਸਟਰੀ ਦੇ ਵਿੱਚ ਪਹੁੰਚੇ ਨੇ ਜੀ। ਦੇਖੋ, ਮੋਦੀ ਜੀ ਨੇ ਬਹੁਤ ਵੱਡਾ ਕੰਮ ਕੀਤਾ ਕਿ ਉਹਨਾਂ ਨੇ ਉਹਨਾਂ ਨੂੰ ਇਸ ਕਾਬਿਲ ਸਮਝਿਆ ਕਿ ਉਹ ਪੰਜਾਬ ਦੇ ਹੱਕ ਦੇ ਵਿੱਚ ਕਿੰਨਾ ਵੱਡੇ ਪੱਧਰ ਤੇ ਜਾ ਕੇ ਕੰਮ ਕਰ ਸਕਦੇ ਨੇ। ਇਸ ਕਰਕੇ ਅੱਜ ਅਸੀਂ ਪੂਰੇ ਜਸ਼ਨ ਦੇ ਵਿੱਚ ਆ ਗਿਆ ਬਿੱਟੂ ਐਂਡ ਛਾ ਗਿਆ ਬਿੱਟੂ।
ਸਾਡੇ ਭਾਣਜੇ ਨੂੰ ਮੰਤਰੀ ਬਣਾਇਆ, ਸਾਡੀ ਖੁਸ਼ੀ ਦੀ ਕੋਈ ਹੱਦ ਨਹੀਂ ਰਹੀ। ਅਸੀਂ ਨੱਚ ਟੱਪ ਕੇ ਖੁਸ਼ੀ ਮਨਾਈ, ਲੱਡੂ ਵੰਡੇ। ਅਸੀਂ ਸਾਰੇ ਬਹੁਤ ਖੁਸ਼ ਹਾਂ ਕਿ ਉਹਨੂੰ ਮਿਹਨਤ ਉਹਦੀ ਉਹਨੂੰ ਪੱਲੇ ਮਿਲੀ। ਅਸੀਂ ਬਹੁਤ ਹੀ ਧੰਨਵਾਦੀ ਹਾਂ ਮੋਦੀ ਸਾਹਿਬ ਜੀ ਦੇ, ਜਿਨ੍ਹਾਂ ਨੇ ਉਹਨਾਂ ਨੇ ਮੰਤਰੀ ਬਣਾਇਆ। ਅਸੀਂ ਬਹੁਤ ਖੁਸ਼ ਹਾਂ।
ਸੋ ਤਸਵੀਰਾਂ ਮਾਛੀਵਾੜੇ ਤੋਂ ਸਾਹਮਣੇ ਆਈਆਂ ਨੇ, ਜਿੱਥੇ ਬਿੱਟੂ ਦੇ ਨਾਨਕਾ ਪਰਿਵਾਰ ਨੇ ਢੋਲ ਦੇ ਦਗੇ ਤੇ ਭੰਗੜੇ ਪਾਏ ਨੇ, ਕਿਉਂਕਿ ਰਵਨੀਤ ਬਿੱਟੂ ਨੂੰ ਕੇਂਦਰੀ ਵਜ਼ਾਰਤ ਦੇ ਵਿੱਚ ਥਾਂ ਦਿੱਤੀ ਗਈ ਹੈ। ਸੋ ਇਹ ਪਰਿਵਾਰ ਮਾਣ ਮਹਿਸੂਸ ਕਰ ਰਿਹਾ ਤੇ ਖੁਸ਼ੀ ਦੇ ਵਜੋਂ ਜਸ਼ਨ ਦਾ ਮਾਹੌਲ ਦੇਖਿਆ ਜਾ ਰਿਹਾ ਹੈ। ਸੋ ਮਾਛੀਵਾੜੇ ਤੋਂ ਤਸਵੀਰਾਂ, ਰਵਨੀਤ ਸਿੰਘ ਬਿੱਟੂ ਦੇ ਨਾਨਕੇ ਪਰਿਵਾਰ ਤੋਂ ਇਹ ਤਸਵੀਰਾਂ ਆਈਆਂ ਨੇ ਔਰ ਉਹਨਾਂ ਦੇ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ। ਖੁਸ਼ੀ ਦਾ ਮਾਹੌਲ ਇਸ ਕਰਕੇ ਹੈ ਕਿਉਂਕਿ ਰਵਨੀਤ ਸਿੰਘ ਬਿੱਟੂ ਨੂੰ ਕੇਂਦਰੀ ਵਜ਼ਾਰਤ ਦੇ ਵਿੱਚ ਥਾਂ ਮਿਲੀ ਹੈ। ਹਾਲਾਂਕਿ ਰਵਨੀਤ ਸਿੰਘ ਬਿੱਟੂ ਲੁਧਿਆਣੇ ਤੋਂ ਸੀਟ ਹਾਰ ਗਏ ਸੀ, ਰਾਜਾ ਵੜਿੰਗ ਤੋਂ ਆਪਣੀ ਸੀਟ ਹਾਰ ਗਏ ਸੀ, ਪਰ ਬਾਵਜੂਦ ਇਸ ਦੇ ਨਰਿੰਦਰ ਮੋਦੀ ਸਰਕਾਰ ਦੇ ਵਿੱਚ, ਕੈਬਨਿਟ ਦੇ ਵਿੱਚ ਉਹਨਾਂ ਨੂੰ ਥਾਂ ਦਿੱਤੀ ਗਈ ਹੈ। ਵੱਡੀ ਖਬਰ ਸਾਹਮਣੇ ਆ ਰਹੀ ਹੈ ਹਰਦੀਪ ਸਿੰਘ ਨਿੱਜਰ ਮਾਮਲੇ ਦੇ ਵਿੱਚ। ਇੱਕ ਵੱਡੀ ਖਬਰ ਹੈ, ਸੂਤਰਾਂ ਦੇ ਹਵਾਲੇ ਤੋਂ ਬਹੁਤ ਵੱਡੀ ਖਬਰ ਹੈ ਕਿ ਕੈਨੇਡੀਅਨ ਖੂਫੀਆ ਏਜੰਸੀ ਦੇ ਮੁਖੀ ਵੱਲੋਂ ਭਾਰਤ ਦਾ ਗੁਪਤ ਦੌਰਾ ਕੀਤਾ ਗਿਆ। ਭਾਰਤ ਨੂੰ ਕਤਲਕਾਂਡ ਮਾਮਲੇ ਦੇ ਵਿੱਚ ਸਬੂਤ ਦਿੱਤੇ ਜਾਣ ਦੀ ਵੀ ਖਬਰ ਸਾਹਮਣੇ ਆ ਰਹੀ ਹੈ। ਫਿਲਹਾਲ ਬੈਠਕ ਤੇ ਸਬੂਤ ਬਾਰੇ ਕੋਈ ਅਧਿਕਾਰਿਕ ਪੁਸ਼ਟੀ ਨਹੀਂ ਕੀਤੀ ਗਈ ਹੈ। ਦੋ ਵਾਰ ਗੁਪਤ ਦੌਰੇ ਤੇ ਆ ਚੁੱਕੇ ਨੇ ਖੂਫੀਆ ਏਜੰਸੀ ਦੇ ਮੁਖੀ। ਸੋ ਕੈਨੇਡੀਅਨ ਖੂਫੀਆ ਏਜੰਸੀ ਦੇ ਮੁਖੀ ਵੱਲੋਂ ਭਾਰਤ ਦਾ ਗੁਪਤ ਦੌਰਾ ਕੀਤਾ ਗਿਆ ਔਰ ਇਹ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਆ ਰਹੀ ਹੈ ਕਿ ਕੈਨੇਡੀਅਨ ਖੂਫੀਆ ਏਜੰਸੀ ਦੇ ਜੋ ਮੁਖੀ ਨੇ ਉਹ ਦੋ ਵਾਰ ਭਾਰਤ ਦੇ ਗੁਪਤ ਦੌਰੇ ਤੇ ਆ ਚੁੱਕੇ ਨੇ, ਬੈਠਕਾਂ ਹੋ ਚੁੱਕੀਆਂ ਨੇ। ਔਰ ਇਹ ਵੀ ਖਬਰ ਸਾਹਮਣੇ ਆ ਰਹੀ ਹੈ ਕਿ ਨਿੱਜਰ ਕਤਲਕਾਂਡ ਮਾਮਲੇ ਦੇ ਵਿੱਚ ਏਜੰਸੀ ਵੱਲੋਂ ਭਾਰਤ ਨੂੰ ਪੁਖਤਾ ਸਬੂਤ ਵੀ ਦਿੱਤੇ ਗਏ ਨੇ। ਹਾਲਾਂਕਿ ਕੋਈ ਅਧਿਕਾਰਿਕ ਪੁਸ਼ਟੀ ਇਸ ਮਾਮਲੇ ਦੇ ਵਿੱਚ ਨਹੀਂ ਹੋਈ ਹੈ। ਸੋ ਹਰਦੀਪ ਸਿੰਘ ਨਿੱਜਰ ਕਤਲਕਾਂਡ ਮਾਮਲੇ ਦੇ ਵਿੱਚ ਬਹੁਤ ਵੱਡੀ ਖਬਰ, ਸੂਤਰਾਂ ਦੇ ਹਵਾਲੇ ਤੋਂ ਕੈਨੇਡੀਅਨ ਖੂਫੀਆ ਏਜੰਸੀ ਦੇ ਅਧਿਕਾਰੀ ਵੱਲੋਂ ਭਾਰਤ ਦਾ ਗੁਪਤ ਦੌਰਾ ਕੀਤਾ ਗਿਆ ਔਰ ਅਧਿਕਾਰੀਆਂ ਨੂੰ ਨਿੱਜਰ ਕਤਲਕਾਂਡ ਮਾਮਲੇ ਨਾਲ ਜੁੜੇ ਹੋਏ ਸਬੂਤ ਵੀ ਦਿੱਤੇ ਗਏ ਨੇ। ਹਾਲਾਂਕਿ ਅਧਿਕਾਰਿਕ ਪੁਸ਼ਟੀ ਨਹੀਂ ਹੋਈ ਹੈ, ਸਿਰਫ ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਗੱਲਬਾਤ ਕਰਾਂਗੇ, ਸਾਡੇ ਸਹਿਯੋਗੀ ਪ੍ਰਿੰਸ ਸੁਨੀਆਲ ਸਾਡੇ ਨਾਲ ਬਣੇ ਹੋਏ ਨੇ। ਪ੍ਰਿੰਸ, ਇੱਕ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ, ਹਰਦੀਪ ਸਿੰਘ ਨਿੱਜਰ ਕਤਲਕਾਂਡ ਜਿਸ ਨੂੰ ਲੈ ਕੇ ਭਾਰਤ ਤੇ ਕੈਨੇਡਾ ਦੇ ਵਿਚਾਲੇ ਜੋ ਤਲਖੀ ਸੀ ਉਹ ਵੱਧ ਗਈ ਸੀ। ਖਬਰ ਆ ਰਹੀ ਹੈ ਕਿ ਕੈਨੇਡੀਅਨ ਖੂਫੀਆ ਏਜੰਸੀ ਦੇ ਅਧਿਕਾਰੀ ਵੱਲੋਂ ਗੁਪਤ ਦੌਰਾ ਕੀਤਾ ਗਿਆ ਹੈ ਤੇ ਅਧਿਕਾਰੀਆਂ ਨੂੰ ਇਸ ਕਤਲ ਕਾਂਡ ਨਾਲ ਸੰਬੰਧਿਤ ਕੁਝ ਸਬੂਤ ਵੀ ਦਿੱਤੇ ਗਏ ਨੇ।
ਆ ਬਿਲਕੁਲ, ਜਿਸ ਤਰੀਕਾ ਤਰੀਕੇ ਨਾਲ ਤੁਸੀਂ ਸਹੀ ਕਿਹਾ ਕਿ ਕੋਈ ਅਧਿਕਾਰਿਕ ਪੁਸ਼ਟੀ ਇਸ ਦੀ ਨਹੀਂ ਹੈ।
ਜੀ।
ਇਸ ਗੱਲ ਨੂੰ ਲੈ ਕੇ ਜਿਸ ਤਰੀਕੇ ਨਾਲ ਤੁਸੀਂ ਵਾਰ-ਵਾਰ ਕਹਿ ਰਹੇ ਹੋ, ਬਿਲਕੁਲ ਸਹੀ ਗੱਲ ਹੈ। ਤਾਂ ਦੱਸ ਦਈਏ, ਹਰਦੀਪ ਨਿੱਜਰ ਕਤਲकांਡ ਮਾਮਲੇ ਨੂੰ ਲੈ ਕੇ ਲਗਾਤਾਰ ਰਿਸ਼ਤੇ ਜਿਹੜੇ ਨੇ ਕੈਨੇਡਾ ਭਾਰਤ ਦੇ ਵਿਗੜੇ ਹੋਏ ਆ। ਤਾਂ ਖਬਰ ਇਸ ਪਹੁੰਚ ਰਹੀ ਹੈ ਕਿ ਕੈਨੇਡਾ ਏਜੰਸੀ ਜੋ ਹੈ, ਉਸ ਏਜੰਸੀ ਦੇ ਡਾਇਰੈਕਟਰ ਡੇਵਿਡ ਉਹ ਦੋ ਵਾਰ ਜਿਹੜੇ ਆ ਉਹ ਗੁਪਤ ਮੀਟਿੰਗ ਜਿਹੜੀ ਭਾਰਤ ਆ ਕੇ ਕਰ ਗਏ ਨੇ।
ਹੂੰ
ਪਰ ਇਹ ਸਵਾਲ ਚੱਕਿਆ ਜਾ ਰਿਹਾ ਕਿ ਵਿਦੇਸ਼ ਮੰਤਰੀ ਨੇ ਹਾਲ ਦੇ ਵਿੱਚ ਕਿਹਾ ਕਿ ਸਾਨੂੰ ਕੋਈ ਸਬੂਤ ਨਹੀਂ ਦਿੱਤੇ। ਉਹਨਾਂ ਨੇ ਮਈ ਦੇ ਵਿੱਚ ਕਿਹਾ ਸਾਡੇ ਕੋਲ ਕੋਈ ਸਬੂਤ ਨਹੀਂ ਮਿਲੇ।
ਜੀ
ਤਾਂ ਅਜਿਹੇ ਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਫਰਵਰੀ ਮਾਰਚ ਦੇ ਵਿੱਚ ਉਹ ਆਏ ਨੇ, ਮੀਟਿੰਗ ਕੀਤੀ ਆ, ਤਾਂ ਇਸ ਦੇ ਬਾਰੇ ਵੀ ਨਹੀਂ ਕੁਝ ਬੋਲੇ। ਤਾਂ ਕਿਤੇ ਨਾ ਕਿਤੇ ਇਹ ਸਿਰਫ ਚਰਚਾ ਦਾ ਹੀ ਵਿਸ਼ਾ ਹੈ, ਸੂਤਰਾਂ ਦੇ ਹਵਾਲੇ ਤੋਂ ਜੋ ਖਬਰਾਂ ਸਾਡੇ ਤੱਕ ਪਹੁੰਚ ਰਹੀਆਂ ਨੇ, ਕਿਉਂਕਿ ਹਾਲੇ ਭਾਰਤ ਵੱਲੋਂ ਕੋਈ ਅਜਿਹਾ ਬਿਆਨ ਨਹੀਂ ਆਇਆ। ਔਰ ਦੂਸਰੀ ਗੱਲ, ਹੁਣ ਨਿਗਾਹਾਂ ਇਹ ਬਣੀਆਂ ਹੋਈਆਂ ਨੇ ਕਿ ਕੈਨੇਡਾ ਫਿਰ ਜਨਤਕ ਕਰਦੇ, ਮੀਟਿੰਗ ਕਰਕੇ ਆਏ ਸਬੂਤ ਜਨਤਕ ਕਰਦੇ, ਤਾਂ ਕੈਨੇਡਾ ਅਜਿਹਾ ਨਹੀਂ ਕਰ ਸਕਦਾ, ਕਿਉਂਕਿ ਅਮਰੀਕਾ ਨੇ ਜਾਂਚ 'ਚ ਸਹਾਇਤਾ ਕੀਤੀ ਹੈ ਔਰ ਅਮਰੀਕਾ ਨੇ ਉਹ ਸਬੂਤ ਇਕੱਠੇ ਕਰਕੇ ਕੈਨੇਡਾ ਨੂੰ ਦਿੱਤੇ ਆ। ਕਿਉਂਕਿ ਜੋ ਤੰਤਰ ਹੁੰਦੇ ਆ, ਸਰਕਾਰੀ ਤੰਤਰ ਹੁੰਦੇ ਨੇ, ਜਿਸ ਤਰੀਕੇ ਦੇ ਨਾਲ ਡੀਲ ਹੁੰਦੀ ਹੈ ਹਰ ਇੱਕ ਮੁਲਕ ਦੇ ਨਾਲ, ਭਾਰਤ ਵੀ ਕਿਸੇ ਦੀ ਸਹਾਇਤਾ ਕਰਦਾ ਕਈ ਮੁਲਕਾਂ ਦੀ, ਉਸੇ ਤਰੀਕੇ ਨਾਲ ਅਮਰੀਕਾ ਵੀ ਕੈਨੇਡਾ ਦੀ ਪੂਰੀ ਸਹਾਇਤਾ ਕਰਦਾ ਆ ਔਰ ਇਸੇ ਕਰਕੇ ਕੈਨੇਡਾ ਉਹ ਸਬੂਤ ਜਿਹੜੇ ਆ ਜਨਤਕ ਨਹੀਂ ਕਰ ਸਕਦੀ।
ਜੀ
ਔਰ ਪਤਾ ਇਹ ਲੱਗਿਆ ਕਿ ਉਹਨਾਂ ਸਬੂਤਾਂ ਦੇ ਵਿੱਚ ਕੋਈ ਮੈਸੇਜਸ ਨੇ, ਏਜੰਟ ਵੱਲੋਂ ਬੰਦਿਆਂ ਨੂੰ ਟਰੈਪ ਕੀਤਾ ਜਾ ਰਿਹਾ ਸੀਗਾ, ਤਾਂ ਉਹ ਸਾਰੇ ਸਬੂਤ ਜਿਹੜੇ ਆ ਕਾਗਜ਼ਾਂ 'ਚ ਬੰਦ ਕਰਕੇ ਡੇਵਿਡ, ਜੋ ਕਿ ਕੈਨੇਡਾ ਏਜੰਸੀ ਦੇ ਡਾਇਰੈਕਟਰ ਨੇ, ਖੂਫੀਆ ਏਜੰਸੀ ਦੇ, ਉਹਨਾਂ ਨੇ ਉਹ ਸਬੂਤ ਦਿੱਤੇ ਨੇ।
ਬਿਲਕੁਲ
ਹੁਣ ਦੇਖਣਾ ਹੋਵੇਗਾ ਕਿ ਭਾਰਤ ਇਸ ਸੂਤਰਾਂ ਦੇ ਹਵਾਲੇ ਤੋਂ ਚੱਲ ਰਹੀਆਂ ਖਬਰਾਂ ਤੇ ਕੀ ਆਪਣਾ ਪ੍ਰਤੀਕਰਮ ਰੱਖੇਗਾ, ਕੀ ਉਹ ਕਹੇਗਾ, ਭਾਰਤ ਪ੍ਰਸ਼ਾਸਨ ਆਪਣਾ ਕਹੇਗਾ ਕਿ ਹਾਂ ਸਾਡੀ ਬੈਠਕ ਹੋਈ ਹੈ ਪਰ ਸਬੂਤ ਕੋਈ ਨਹੀਂ ਦਿੱਤੇ ਗਏ, ਜਾਂ ਫਿਰ ਇੰਜ ਕਿਹਾ ਜਾਵੇਗਾ ਇਹਨਾਂ ਦੇ ਵੱਲੋਂ ਕਿ ਸਬੂਤ ਮਿਲ ਗਿਆ, ਹੁਣ ਅਸੀਂ ਆਪਣੇ ਪੱਧਰ ਤੇ ਜਾਂਚ ਕਰਾਂਗੇ।
ਜੀ ਜੀ ਬਿਲਕੁਲ, ਸ਼ੁਕਰੀਆ ਪ੍ਰਿੰਸੈਸ ਤਮਾਮ ਜਾਣਕਾਰੀ ਲਈ।
ਸੋ ਜਾਂਚ ਦਾ ਵਿਸ਼ਾ ਆ।
ਔਰ ਬਿਲਕੁਲ ਸਹੀ ਗੱਲ ਹੈ, ਜਿਵੇਂ ਕਿ ਸਾਡੇ ਸਹਿਯੋਗੀ ਨੇ ਦੱਸਿਆ ਕਿ ਸਿਰਫ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਦੋ ਵਾਰ ਜੋ ਕੈਨੇਡੀਅਨ ਖੂਫੀਆ ਏਜੰਸੀ ਦੇ ਅਧਿਕਾਰੀ ਹੈ, ਔਰ ਸਾਡੇ ਸਹਿਯੋਗੀ ਨੇ ਨਾਮ ਵੀ ਦੱਸਿਆ ਡੇਵਿਡ, ਵੱਲੋਂ ਦੋ ਵਾਰ ਭਾਰਤ ਦਾ ਦੌਰਾ ਕੀਤਾ ਗਿਆ ਹੈ ਔਰ ਲਿਫਾਫੇ ਦੇ ਵਿੱਚ ਬੰਦ ਕਰਕੇ ਕੁਝ ਜੋ ਸਬੂਤ ਨੇ ਅਧਿਕਾਰੀਆਂ ਨੂੰ ਸੌਂਪੇ ਗਏ ਨੇ, ਪਰ ਭਾਰਤ ਵੱਲੋਂ ਕੋਈ ਵੀ ਇਸ ਦੀ ਅਧਿਕਾਰਿਕ ਪੁਸ਼ਟੀ ਨਹੀਂ ਕੀਤੀ ਗਈ ਹੈ ਔਰ ਨਾ ਹੀ ਕੈਨੇਡਾ ਵੱਲੋਂ ਇਸ ਦੀ ਕੋਈ ਅਧਿਕਾਰਿਕ ਪੁਸ਼ਟੀ ਕੀਤੀ ਗਈ ਹੈ। ਔਰ ਜ਼ਾਹਿਰ ਜਿਹੀ ਗੱਲ ਹੈ, ਦੇਸ਼ਾਂ ਵਿਚਾਲੇ ਜਦੋਂ ਕੋਈ ਵੀ ਗੱਲ ਹੁੰਦੀ ਹੈ, ਡਿਪਲੋਮੈਟ ਚੈਨਲਸ ਹੁੰਦੇ ਨੇ ਜਿਨ੍ਹਾਂ ਦੇ ਰਾਹੀਂ ਕੋਈ ਗੱਲਬਾਤ ਹੁੰਦੀ ਹੈ ਔਰ ਉਹਨਾਂ ਚੈਨਲਸ ਤੋਂ ਬਾਹਰ ਜਾ ਕੇ ਕੋਈ ਵੀ ਬਿਆਨ ਜਾਂ ਕੋਈ ਵੀ ਸਟੇਟਮੈਂਟ ਨਹੀਂ ਦਿੱਤਾ ਜਾ ਸਕਦਾ। ਸੋ ਦੇਖਣਾ ਹੋਵੇਗਾ ਕਿ ਹੁਣ ਇਹ ਜੋ ਸੂਤਰਾਂ ਦੇ ਹਵਾਲੇ ਤੋਂ ਚਰਚਾਵਾਂ ਛਿੜ ਗਈਆਂ ਨੇ, ਉਸ ਤੋਂ ਬਾਅਦ ਭਾਰਤ ਵੱਲੋਂ ਕੀ ਕੁਝ ਬਿਆਨ ਇਸ ਨੂੰ ਲੈ ਕੇ ਜਾਰੀ ਕੀਤਾ ਜਾਵੇਗਾ ਤੇ ਜੋ ਅਫਵਾਹਾਂ ਉੱਡ ਰਹੀਆਂ ਨੇ, ਜੋ ਸੂਤਰਾਂ ਦੇ ਹਵਾਲੇ ਤੋਂ ਖਬਰਾਂ ਸੁਰਖੀਆਂ ਦੇ ਵਿੱਚ ਬਣੀਆਂ ਹੋਈਆਂ ਨੇ ਕਿ ਭਾਰਤ ਵੱਲੋਂ ਇਹਨਾਂ ਸੁਰਖੀਆਂ ਤੇ ਵਿਰਾਮ ਲਾਇਆ ਜਾਵੇਗਾ, ਇਹ ਦੇਖਣ ਵਾਲੀ ਗੱਲ ਹੋਵੇਗੀ।
ਸੋ ਹਰਦੀਪ ਸਿੰਘ ਨਿੱਜਰ ਕਤਲਕਾਂਡ ਮਾਮਲੇ ਨਾਲ ਜੁੜੀ ਹੋਈ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ, ਕੈਨੇਡੀਅਨ ਖੂਫੀਆ ਏਜੰਸੀ ਦੇ ਅਧਿਕਾਰੀ ਨੇ ਭਾਰਤ ਦਾ ਦੋ ਵਾਰ ਗੁਪਤ ਦੌਰਾ ਕੀਤਾ ਹੈ, ਪਰ ਭਾਰਤ ਵੱਲੋਂ ਇਸ ਦੀ ਕੋਈ ਅਧਿਕਾਰਿਕ ਪੁਸ਼ਟੀ ਨਹੀਂ ਕੀਤੀ ਗਈ ਹੈ, ਨਾ ਹੀ ਕੈਨੇਡੀਅਨ ਸਰਕਾਰ ਵੱਲੋਂ ਇਸ ਦੀ ਕੋਈ ਵੀ ਅਧਿਕਾਰਿਕ ਪੁਸ਼ਟੀ ਕੀਤੀ ਗਈ ਹੈ। ਪਰ ਜਾਣਕਾਰੀ ਸੂਤਰਾਂ ਦੇ ਹਵਾਲੇ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਸਬੂਤ ਹਰਦੀਪ ਸਿੰਘ ਨਿੱਜਰ ਕਤਲਕਾਂਡ ਨਾਲ ਜੁੜੇ ਹੋਏ ਭਾਰਤੀ ਅਧਿਕਾਰੀਆਂ ਨੂੰ ਸੌਂਪ ਦਿੱਤੇ ਗਏ ਨੇ। ਔਰ ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਲੁਧਿਆਣੇ ਦੇ ਵਿੱਚ ਸਤਲੁਜ ਦੇ ਵਿੱਚ ਪੰਜ ਨੌਜਵਾਨ ਦੇ ਡੁੱਬਣ ਦੀ ਖਬਰ ਸਾਹਮਣੇ ਆ ਰਹੀ ਹੈ। ਵੱਖ-ਵੱਖ ਥਾਵਾਂ ਤੇ ਦਰਿਆ ਦੇ ਵਿੱਚ ਨੌਜਵਾਨ ਡੁੱਬ ਗਏ ਨੇ। ਕਾਸਾਬਾਦ ਇਲਾਕੇ ਦੇ ਵਿੱਚ ਨਹਾਉਣ ਗਏ ਸੀ ਚਾਰ ਮੁੰਡੇ, ਉਹ ਰੁੜ ਗਏ ਨੇ ਦਰਿਆ ਦੇ ਵਿੱਚ। ਉਸ ਤੋਂ ਇਲਾਵਾ ਇਲਾਕਾ ਮਹਿਰਬਾਨ ਦੇ ਵਿੱਚ ਦੋ ਨੌਜਵਾਨਾਂ ਨੂੰ ਬਚਾ ਲਿਆ ਗਿਆ ਹੈ ਔਰ ਇੱਕ ਲਾਪਤਾ ਹੋ ਗਿਆ ਹੈ।
ਚਾਰ ਬੱਚੇ
ਸੋ ਦੋ ਵੱਖੋ ਵੱਖਰੇ ਇਲਾਕਿਆਂ ਤੋਂ ਪੰਜ ਨੌਜਵਾਨ ਸਤਲੁਜ ਦਰਿਆ ਦੇ ਵਿੱਚ ਡੁੱਬ ਗਏ ਨੇ। ਲੁਧਿਆਣਾ ਵਿਖੇ ਸਤਲੁਜ ਦਰਿਆ ਦੇ ਵਿੱਚ ਡੁੱਬ ਗਏ ਨੇ ਪੰਜ ਨੌਜਵਾਨ। ਵੱਡੀ ਖਬਰ ਸਾਹਮਣੇ ਆ ਰਹੀ ਹੈ ਔਰ ਪਰਿਵਾਰਾਂ ਦੇ ਵਿੱਚ ਮਾਤਮ ਦਾ ਜੋ ਮਾਹੌਲ ਹੈ ਉਹ ਬਣਿਆ ਹੋਇਆ ਹੈ। ਦੱਸ ਦਈਏ ਕਾਸਾਬਾਦ ਇਲਾਕੇ ਦੇ ਵਿੱਚ ਨਹਾਉਣ ਗਏ ਸੀ ਚਾਰ ਮੁੰਡੇ ਜੋ ਕਿ ਰੁੜ ਗਏ ਨੇ। ਦੂਜੇ ਪਾਸੇ ਇਲਾਕਾ ਮਹਿਰਬਾਨ ਤੋਂ ਵੀ ਇੱਕ ਖਬਰ ਸਾਹਮਣੇ ਆਈ ਜਿੱਥੇ ਦੋ ਨੌਜਵਾਨਾਂ ਨੂੰ ਬਚਾ ਲਿਆ ਗਿਆ ਹੈ ਪਰ ਇੱਕ ਲਾਪਤਾ ਹੋ ਗਿਆ ਹੈ। ਸੋ ਕੁੱਲ ਸੱਤ ਨੌਜਵਾਨ ਜਿਨ੍ਹਾਂ ਵਿੱਚੋਂ ਦੋ ਦੀ ਜਾਨ ਬਚਾ ਲਈ ਗਈ ਹੈ, ਚਾਰ ਰੁੜ ਗਏ ਨੇ ਤੇ ਇੱਕ ਲਾਪਤਾ ਹੋ ਗਿਆ ਹੈ। ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ, ਲੁਧਿਆਣਾ ਦੇ ਵਿੱਚ ਸਤਲੁਜ ਦਰਿਆ ਦੇ ਵਿੱਚ ਪੰਜ ਨੌਜਵਾਨ ਡੁੱਬ ਗਏ ਨੇ। ਸਰਚ ਆਪਰੇਸ਼ਨ ਲਗਾਤਾਰ ਜਾਰੀ ਹੈ, ਭਾਲ ਕੀਤੀ ਜਾ ਰਹੀ ਹੈ। ਇੱਕ ਨੌਜਵਾਨ ਜੋ ਮਹਿਰਬਾਨ ਇਲਾਕੇ ਤੋਂ ਲਾਪਤਾ ਹੋਇਆ ਹੈ ਉਸ ਦੀ ਵੀ ਭਾਲ ਕੀਤੀ ਜਾ ਰਹੀ ਹੈ। ਪਰਿਵਾਰਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਔਰ ਗੋਤਾਖੋਰਾਂ ਦੀ ਪੂਰੀ ਮਦਦ ਟੀਮ ਵੱਲੋਂ ਲਈ ਜਾ ਰਹੀ ਹੈ, ਪਰ ਫਿਲਹਾਲ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਨੌਜਵਾਨਾਂ ਦਾ ਫਿਲਹਾਲ ਕੋਈ ਵੀ ਪਤਾ ਨਹੀਂ ਲੱਗ ਸਕਿਆ ਹੈ।
ਜੋ ਸਾਨੂੰ ਸੁਨੇਹਾ ਮਿਲਿਆ।
ਅੱਛਾ ਜੀ। ਅਤੇ ਜਗ੍ਹਾ ਕਿਹੜੀ ਸਰ ਇਹ?
ਜਿਹੜਾ ਆ ਪੁਆਇੰਟ ਕਾਸਾਬਾਦ ਨਹਾਣ ਆਏ ਸੀ, ਛੇ ਬੰਦੇ ਨਹਾਣ ਆਏ ਸੀ ਸਰ, ਤੇ ਦੋ ਬੰਦੇ ਬਚ ਗਏ ਨੇ ਤੇ ਚਾਰ ਬੰਦੇ ਮਿਸ ਹੈ, ਤੇ ਆਪਾਂ ਲੱਭ ਰਹੇ ਨੇ ਚਾਰ ਬੰਦੇ ਨੂੰ।
ਨਹੀਂ ਸਰ,
ਤੇ ਹੁਣ ਅਸੀਂ ਬੁਲਾਇਆ, ਗੋਤਾਖੋਰ ਬੁਲਾਇਆ, ਸਾਰੇ ਕੰਟਰੋਲ ਨੂੰ ਦੱਸਤਾ, ਐਨਡੀਆਰਐਫ ਨੂੰ ਦੱਸਤਾ, ਅਸੀਂ ਲੱਭਦੇ ਹਾਂ ਬੱਚਿਆਂ ਦੀ।
ਜੀ ਸਰ, ਛੇ ਘੰਟੇ ਬੀਤ ਚੁੱਕੇ ਨੇ।
ਕੋਸ਼ਿਸ਼ ਕਰ ਰਹੇ ਹਾਂ, ਕੋਈ ਪਾਣੀ ਚੜ੍ਹਿਆ ਹੋਇਆ, ਹਨੇਰਾ ਹੈ, ਬੰਦੋਬਸਤ ਕਰਕੇ ਨੋਟ ਕਰਾਤਾ, ਕਰਾਉਂਦੇ ਹਾਂ।
ਅੰਮ੍ਰਿਤਸਰ ਤੋਂ ਵੀ ਅਜਿਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਤਾਰਾਵਾਲਾ ਪੁਲ ਤੇ ਚਾਰ ਬੱਚੇ ਨਹਾਣ ਗਏ ਸੀ। ਨਹਾਉਂਦੇ ਨਹਾਉਂਦੇ ਉਹ ਡੂੰਘੇ ਪਾਣੀ ਦੇ ਵਿੱਚ ਚਲੇ ਗਏ। ਲੋਕਾਂ ਵੱਲੋਂ ਤਿੰਨ ਬੱਚਿਆਂ ਨੂੰ ਤਾਂ ਬਚਾ ਲਿਆ ਗਿਆ, ਪਰ ਇੱਕ ਬੱਚੇ ਦੀ ਭਾਲ ਲਗਾਤਾਰ ਜਾਰੀ ਹੈ। ਇੱਕ ਬੱਚਾ ਡੁੱਬ ਗਿਆ ਹੈ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਅੰਮ੍ਰਿਤਸਰ ਦੇ ਤਾਰਾਂ ਵਾਲੇ ਪੁਲ ਤੋਂ ਸਾਹਮਣੇ ਇਹ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਸਕੂਲਾਂ ਵਿੱਚ ਜੋ ਛੁੱਟੀਆਂ ਪਈਆਂ ਹੋਈਆਂ ਨੇ, ਉਸ ਦੇ ਚਲਦੇ ਬੱਚੇ ਜੋ ਨੇ ਉਹ ਨਹਾਣ ਗਏ ਸੀ। ਨਹਾਉਂਦੇ ਹੋਏ ਮਕਬੂਲਪੁਰਾ ਇਲਾਕੇ ਦੇ ਚਾਰ ਬੱਚੇ ਡੂੰਘੇ ਪਾਣੀ ਦੇ ਵਿੱਚ ਚਲੇ ਗਏ, ਜਿੱਥੇ ਉੱਥੇ ਮੌਜੂਦ ਲੋਕਾਂ ਵੱਲੋਂ ਤਿੰਨ ਬੱਚਿਆਂ ਨੂੰ ਡੁੱਬਣ ਤੋਂ ਬਚਾ ਲਿਆ ਗਿਆ, ਪਰ ਚੌਥੇ ਬੱਚੇ ਦਾ ਅਜੇ ਤੱਕ ਕੋਈ ਵੀ ਸੁਰਾਗ ਨਹੀਂ ਮਿਲ ਪਾ ਰਿਹਾ। ਫਿਲਹਾਲ ਗੋਤਾਖੋਰਾਂ ਵੱਲੋਂ ਇਸ ਸੰਬੰਧੀ ਭਾਲ ਲਗਾਤਾਰ ਕੀਤੀ ਜਾ ਰਹੀ ਹੈ। ਸੋ ਦੋ ਖਬਰਾਂ ਲੁਧਿਆਣੇ ਤੋਂ, ਸਤਲੁਜ ਦਰਿਆ ਦੇ ਵਿੱਚ ਪੰਜ ਨੌਜਵਾਨ ਡੁੱਬ ਗਏ ਨੇ, ਉਹਨਾਂ ਦੀ ਵੀ ਭਾਲ ਕੀਤੀ ਜਾ ਰਹੀ ਹੈ। ਦੂਜਾ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ, ਜਿੱਥੇ ਤਾਰਾਵਾਲਾ ਪੁਲ ਦੇ ਵਿੱਚ ਜੋ ਚਾਰ ਬੱਚੇ ਸੀ ਉਹ ਨਹਾਉਣ ਗਏ ਸੀ, ਨਹਾਉਂਦੇ ਨਹਾਉਂਦੇ ਉਹ ਡੂੰਘੇ ਪਾਣੀ ਵੱਲ ਚਲੇ ਗਏ। ਤਿੰਨ ਬੱਚੇ ਬਚਾ ਲਏ ਗਏ ਲੋਕਾਂ ਵੱਲੋਂ, ਉੱਥੇ ਲੋਕ ਮੌਜੂਦ ਸੀ, ਪਰ ਇੱਕ ਬੱਚਾ ਡੁੱਬ ਗਿਆ ਜਿਸ ਦੀ ਭਾਲ ਲਗਾਤਾਰ ਜਾਰੀ ਹੈ। ਗੋਤਾਖੋਰਾਂ ਦੀ ਟੀਮ ਵੀ ਪਹੁੰਚੀ ਹੋਈ ਹੈ, ਪ੍ਰਸ਼ਾਸਨ ਲਗਾਤਾਰ ਗੋਤਾਖੋਰਾਂ ਦੀ ਟੀਮ ਦੀ ਜੋ ਹੈ ਮਦਦ ਲੈ ਰਿਹਾ ਹੈ।
ਇਹ ਆ ਵੀ ਬੱਚੇ ਨਹਿਰ ਤੇ ਨਹਾਉਣ ਆਏ ਸੀ।
ਹੂੰ।
ਹਾਂਜੀ, ਤੇ ਮੁੰਡਾ ਮੇਰਾ ਵੀ ਆਇਆ ਸੀ ਨਹਾਉਣ ਨਹਿਰ ਤੇ।
ਹੂੰ।
ਤੇ ਮੈਂ ਇਹ ਤਾਂ ਮੈਨੂੰ ਘਰੋਂ ਪਤਾ ਲੱਗਿਆ ਵੀ ਮੁੰਡਾ ਨਹਿਰ ਤੋਂ ਨਹਾਉਣ ਆਇਆ ਵਾ, ਤੇ ਇਹਨੂੰ ਸਾਨੂੰ ਪਤਾ ਲੱਗਾ, ਮੈਂ ਆ ਮੁੰਡੇ ਨੂੰ ਵੀਰ ਨੂੰ ਫੋਨ ਕੀਤਾ, ਮੈਂ ਵੀ ਇਹ ਤਾਂ ਮੁੰਡੇ ਨਹਿਰ ਤੇ ਨਹਾਉਣ ਗਏ ਆ ਤੇ ਆਓ ਚੱਲੀਏ ਆਪਾਂ ਲੈ ਗਏ ਉਹਨਾਂ ਨੂੰ ਮੋਟਰਸਾਈਕਲ।
ਹੂੰ। ਅੱਛਾ ਜੀ।
ਤੇ ਜਦੋਂ ਅਸੀਂ ਨਹਿਰ ਤੇ ਆਏ ਆ, ਇਹ ਨਹਾਉਣ ਦੇ ਨਹਾਉਂਦੇ ਪਏ ਸੀ।
ਹੂੰ।
ਤੇ ਇਹਨਾਂ ਨੂੰ ਮੈਂ ਦਬਕਾ ਮਾਰਿਆ ਵੀ ਚਲੋ ਬਾਹਰ ਨਿਕਲੋ, ਵੀ ਚਲੋ ਚੱਲੀਏ ਘਰੇ।
ਹੂੰ।
ਤੇ ਕਹਿੰਦੇ ਸਾਨੂੰ ਨਹਾ ਲੈਣ ਦਿਓ ਪੰਜ ਮਿੰਟ, ਅਸੀਂ ਨਾ ਫਿਰ ਚੱਲ ਜਾਂਦੇ ਆ।
ਹੂੰ।
ਤੇ ਮੈਂ ਕਿਹਾ ਚਲੋ ਨਹਾ ਲਓ। ਅਸੀਂ ਨਾ ਬਾਹਰ ਖਲੋਤੇ ਹਾਂ ਨਹਿਰ ਦੇ ਵਿੱਚ ਨਹੀਂ ਵੜੇ, ਬਾਹਰ ਖਲੋਤੇ ਤੇ ਨਹਾਉਂਦੇ ਪਏ, ਤੇ ਨਹਾਉਂਦੇ ਨਹਾਉਂਦੇ ਨਾ ਥੋੜਾ ਜਿਹਾ ਗਾਂਹ ਗਏ ਤੇ ਅਗਲੇ ਬੰਨੇ ਨਹਿਰ ਦੇ ਵਿੱਚ ਟੋਇਆ ਹੀ, ਥੱਲੇ ਪੈਰ ਚਲ ਗਿਆ ਬੱਚੇ ਦਾ।
ਹੂੰ। ਹੂੰ।
ਤੇ ਉੱਥੋਂ ਇਹਦਾ ਇੱਕ ਨੂੰ ਇਹ ਦੋ ਤਿੰਨ ਜਣੇ ਨਹਾਉਂਦੇ ਸੀ, ਇੱਕ ਡੁੱਬਿਆ ਤੇ ਉਹਦੇ ਨਾਲ ਹੀ ਦੋ ਤਿੰਨਾਂ ਜਣਿਆਂ ਨੂੰ ਲੈ ਗਿਆ ਨਾਲ।
ਅੱਛਾ ਜੀ।
ਤੇ ਉਹ ਡੁੱਬਦੇ ਡੁੱਬਦੇ ਨਾ ਸਾਡੇ ਭਲੇ ਮੇਰੇ ਭਲੇਖੇ ਵੀ ਇਦਾਂ ਮਜ਼ਾਕ ਡੇ ਕਰਨ, ਖੇਡਣ ਦੇ ਸੀ।
ਹੂੰ। ਹੂੰ ਹੂੰ।
ਤੇ ਮੈਨੂੰ ਤਾਂ ਪਤਾ ਲੱਗਾ ਵੀ ਇਹ ਤਾਂ ਨਹੀਂ, ਇਹ ਕੰਮ ਖਰਾਬ ਹੋ ਗਿਆ। ਮੈਂ ਛਾਲ ਮਾਰੀ, ਤਿੰਨਾਂ ਜਣਿਆਂ ਨੂੰ ਮੈਂ ਕੱਢ ਲੈ ਆਂਦਾ ਵਾ।
ਹੂੰ।
ਤੇ ਦੂਜੇ ਦੂਜਾ ਗਾਂਹ ਚਲ ਗਿਆ, ਡੁੱਬਦਾ ਡੁੱਬਦਾ ਗਾੜੀ ਚਲੇ ਗਿਆ।
ਹੂੰ।
ਤੇ ਉਹਦੇ ਕੋਲ ਉਹ ਉਹਦੇ ਉਹ ਫੜਿਆ ਨਹੀਂ ਗਿਆ ਮੇਰੇ ਕੋਲ, ਇਹ ਤਿੰਨਾਂ ਜਣਿਆਂ ਨੂੰ ਮੈਂ ਕੱਢ ਕੇ। ਪ੍ਰਸ਼ਾਸਨ ਕੋਲ ਮੰਗ ਇਹ ਆ ਵੀ ਅਸੀਂ ਆਪਣੇ ਬੱਚੇ ਬਚਾ, ਬੱਚੇ ਤਿੰਨ ਜਾਂ ਤਿੰਨ ਬਚਾ ਲਏ ਆ, ਜਿਹੜਾ ਇੱਕ ਰਹਿ ਗਿਆ ਵਾ ਉਹਨੂੰ ਵੀ ਬ- ਬਚਾ ਲਓ।
ਇਸ ਜਗ੍ਹਾ ਤੇ ਨਹਿਰ ਤੇ ਤੁਹਾਨੂੰ ਪਤਾ ਕਿ ਗਰਮੀਆਂ ਦੀਆਂ ਛੁੱਟੀਆਂ ਚੱਲ ਰਹੀਆਂ ਤੇ ਗਰਮੀਆਂ ਦੀਆਂ ਛੁੱਟੀਆਂ ਦੇ ਕਾਰਨ ਬੱਚੇ ਨਹਾਉਣ ਆਏ ਸੀਗੇ ਤੇ ਮਕਬੂਲਪੁਰੇ ਛੇ ਨੰਬਰ ਗਲੀ ਦੇ ਬੱਚੇ ਆ।
ਹੂੰ। ਹੂੰ।
ਔਰ ਜਦੋਂ ਪਤਾ ਲੱਗਾ ਤੇ ਬੱਚਿਆਂ ਦੇ ਵਿੱਚੋਂ ਇੱਕ ਬੱਚਾ ਲਾਪਤਾ ਸੀਗਾ, ਜਿਹੜਾ ਮਤਲਬ ਕਿ ਨਹਾਉਣ ਆਇਆ ਸੀਗਾ ਤੇ ਉਹ ਡੁੱਬ ਗਿਆ।
ਅੱਛਾ ਜੀ। ਹੂੰ।
ਤੇ ਡੁੱਬਣ ਤੋਂ ਬਾਅਦ ਗੋਤਾਖੋਰਾਂ ਨੂੰ ਵੀ ਬੁਲਾਇਆ ਗਿਆ ਤੇ ਤਿੰਨ ਵਜੇ ਤੋਂ ਲੈ ਕੇ ਹੁਣ ਤੱਕ ਬੱਚਿਆਂ ਦੀ ਭਾਲ ਕੀਤੀ ਜਾ ਰਹੀ ਆ, ਪਰ ਉਹ ਬੱਚੇ
ਹੂੰ। ਹੂੰ।
ਪੰਜਵੀਂ ਪਾਤਸ਼ਾਹੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਪੂਰੇ ਦੇਸ਼ ਦੇ ਵਿੱਚ ਅੱਜ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਇਕੱਠੇ ਹੋ ਕੇ ਗੁਰਦੁਆਰਿਆਂ ਦੇ ਵਿੱਚ ਨਤਮਸਤਕ ਹੋਣ ਲਈ ਪਹੁੰਚ ਰਹੇ ਨੇ। ਅਰਦਾਸ ਕੀਤੀ ਜਾ ਰਹੀ ਹੈ, ਸ਼ਬਦ ਕੀਰਤਨ ਦਾ ਸਰਵਣ ਕਰ ਰਹੇ ਨੇ। ਸੋ ਤਸਵੀਰਾਂ ਸਾਹਮਣੇ ਆਈਆਂ ਨੇ, ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ। ਸੰਗਤਾਂ ਸਵੇਰ ਤੋਂ ਹੀ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੋ ਰਹੀਆਂ ਨੇ, ਸ਼ਬਦ ਕੀਰਤਨ ਦਾ ਸਰਵਣ ਕੀਤਾ ਜਾ ਰਿਹਾ ਹੈ। ਦੱਸਦੀ ਕਿ ਕੱਲ ਕਈ ਥਾਵਾਂ ਤੇ ਨਗਰ ਕੀਰਤਨ ਸਜਾਏ ਗਏ ਸੀ ਔਰ ਪੂਰੇ ਦੇਸ਼ ਦੇ ਵਿੱਚ ਸ਼ਹੀਦੀ ਦਿਹਾੜਾ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ।
ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ, ਜਿਨ੍ਹਾਂ ਨੇ ਸਭ ਕਰਾਮਾਤਾਂ ਦੇ ਹੁੰਦਿਆਂ ਹੋਇਆਂ, ਸਮਰੱਥ ਸਤਿਗੁਰੂ ਹੁੰਦਿਆਂ ਹੋਇਆਂ, ਪਰਮੇਸ਼ਰ ਦੇ ਭਾਣੇ ਵਿੱਚ ਰਜਾ ਵਿੱਚ ਰਹਿੰਦਿਆਂ ਹੋਇਆਂ, ਜਬਰ ਦਾ ਸਬਰ ਨਾਲ ਟਾਕਰਾ ਕਰਦਿਆਂ ਹੋਇਆਂ ਅੱਜ ਦੇ ਦਿਨ ਗੁਰਦੁਆਰਾ ਸ੍ਰੀ ਡੇਰਾ ਸਾਹਿਬ ਲਾਹੌਰ ਵਿਖੇ ਸ਼ਹਾਦਤ ਦਾ ਜਾਮ ਪੀਤਾ। ਪਿਤਾ ਗੁਰਦੇਵ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਆਪ ਜੀ ਨੂੰ ਜਦੋਂ ਗੁਰਤਾ ਗੱਦੀ ਦੀ ਬਖਸ਼ਿਸ਼ ਕੀਤੀ, ਇਹ ਆਗਿਆ ਕੀਤੀ ਸੀ ਕਿ ਪਾਵਨ ਪਵਿੱਤਰ ਸਰੋਵਰ ਦੇ ਵਿੱਚ ਆਪ ਜੀ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਇਮਾਰਤ ਤਿਆਰ ਕਰਨੀ। ਆਪ ਜੀ ਨੇ ਪਿਤਾ ਗੁਰਦੇਵ ਦਾ ਹੁਕਮ ਮੰਨ ਕੇ ਜਿੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਤਿਆਰ ਕਰਵਾਇਆ, ਗੁਰਦੁਆਰਾ ਸ੍ਰੀ ਰਾਮਸਰ ਸਾਹਿਬ ਜੀ ਵਿਖੇ ਗੁਰੂ ਸਾਹਿਬਾਨ ਭਗਤਾਂ ਦੀ, ਭੱਟਾਂ ਦੀ, ਹੋਰ ਗੁਰਸਿੱਖਾਂ ਦੀ ਬਾਣੀ ਇਕੱਤਰ ਕਰਕੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕਰਵਾ ਕਰਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਪ੍ਰਕਾਸ਼ ਕਰਵਾਇਆ। ਇਹ ਪਾਵਨ ਪਵਿੱਤਰ ਬਾਣੀ ਸਾਨੂੰ ਇਹ ਸੇਧ ਦਿੰਦੀ ਹੈ ਕਿ ਕੋਈ ਵੀ ਮਨੁੱਖ ਇਸ ਨੂੰ ਭਾਵਨਾ ਨਾਲ ਪੜ੍ਹਦਾ।
ਗੁਰਦੁਆਰਾ ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ ਜੀ ਵਿਖੇ ਸਤਿਗੁਰਾਂ ਦੀ ਪਾਵਨ ਬਾਣੀ ਦੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਸਨ, ਜਿਨ੍ਹਾਂ ਦੀ ਅੱਜ ਸੰਪੂਰਨਤਾ ਹੋਈ ਹੈ ਤੇ ਬੇਅੰਤ ਸਿੱਖ ਸੰਗਤਾਂ ਨੇ ਭੋਗ ਸਮੇਂ ਹਾਜ਼ਰੀਆਂ ਭਰੀਆਂ, ਗੁਰੂ ਚਰਨਾਂ 'ਚ ਨਤਮਸਤਕ ਹੋਣਾ ਕੀਤਾ ਹੈ। ਤਖਤ ਸਾਹਿਬ ਤੇ ਅੰਮ੍ਰਿਤ ਵੇਲੇ ਤੋਂ ਸੰਗਤਾਂ ਹਾਜ਼ਰੀਆਂ ਭਰ ਰਹੀਆਂ ਨੇ, ਜਿੱਥੇ ਤਖਤ ਸਾਹਿਬ ਤੇ ਗੁਰਬਾਣੀ ਸ਼ਬਦ ਕੀਰਤਨ ਦਾ ਸੰਗਤਾਂ ਆਨੰਦ ਮਾਣ ਰਹੀਆਂ ਨੇ, ਉੱਥੇ ਗੁਰੂ ਚਰਨਾਂ 'ਚ ਹਾਜ਼ਰੀ ਲਵਾਉਂਦੇ ਵੱਖ-ਵੱਖ ਸੰਗਤਾਂ ਵੱਲੋਂ ਤਖਤ ਸਾਹਿਬ ਦੇ ਸਮੁੱਚੇ ਪ੍ਰਬੰਧ ਵੱਲੋਂ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਾਈਆਂ ਗਈਆਂ ਨੇ। ਗੁਰੂ ਕਿਰਪਾ ਕਰਨ ਸਭਨਾਂ ਨੂੰ ਗੁਰਸਿੱਖੀ ਜੀਵਨ, ਨਾਮ ਦੀ ਦਾਤ, ਸੇਵਾ ਸਿਮਰਨ ਦੀ ਦਾਤ ਬਖਸ਼ਿਸ਼ ਕਰਨ। ਨਾਲ ਸੰਗਤਾਂ ਨੂੰ ਵੀ ਅਪੀਲ ਹੈ ਕਿ ਜਿਵੇਂ ਗਰਮੀ ਦਾ ਬਹੁਤ ਵੱਡਾ ਮੌਸਮ ਹੈ, ਸਤਿਗੁਰੂ ਵਾਤਾਵਰਨ ਨੂੰ ਸੁਹਾਵਣਾ ਕਰਨ ਵਾਸਤੇ ਬਾਗ ਬਗੀਚੇ ਇੱਦਾਂ ਦੀ ਮਹਾਰਾਜ ਬੜੀ ਸੇਵਾਵਾਂ ਆਪ ਕਰਾਉਂਦੇ ਰਹੇ ਨੇ।
ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨ ਆਇਓ। ਸ਼ਹੀਦਾਂ ਦੇ ਸਰਤਾਜ, ਸੇਵਾ ਦੇ ਪੁੰਜ, ਬਾਣੀ ਦੇ ਬੋਹਿਥੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਅੱਜ ਸ਼ਹੀਦੀ ਗੁਰਪੁਰਬ ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਮਨਾ ਰਹੀਆਂ ਨੇ। ਤੁਸੀਂ ਵੇਖ ਰਹੇ ਹੋ ਰੋਜ਼ਾਨਾ Spokesman ਟੀਵੀ ਅਤੇ ਮੈਂ ਹਾਂ ਗੁਰਪ੍ਰੀਤ ਸਿੰਘ ਡੱਬ। ਦਰਸ਼ਨ ਕਰਵਾ ਰਿਹਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ, ਜਿੱਥੇ ਕਿ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਨਤਮਸਤਕ ਹੋਣ ਲਈ ਪਹੁੰਚੀ ਹੈ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦਾ ਅੱਜ ਸ਼ਹੀਦੀ ਦਿਹਾੜਾ ਮਨਾਉਣ ਲਈ ਸੰਗਤਾਂ ਪਹੁੰਚੀਆਂ ਨੇ।
ਲੱਖਾਂ ਦੀ ਤਾਦਾਦ ਵਿੱਚ ਇੱਥੇ ਸੰਗਤ ਪਹੁੰਚੀ ਹੈ। ਤੁਸੀਂ ਦੇਖ ਸਕਦੇ ਹੋ ਕਿ ਸ- ਅੰਮ੍ਰਿਤ ਵੇਲੇ ਤੋਂ ਹੀ ਸੰਗਤਾਂ ਇੱਥੇ ਨਤਮਸਤਕ ਹੋ ਰਹੀਆਂ ਨੇ ਔਰ ਸਰਬੱਤ ਦੇ ਭਲੇ ਦੀ ਅਰਦਾਸ ਕਰ ਰਹੀਆਂ ਨੇ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਖਾਤਰ ਆਪਣੀ ਕੁਰਬਾਨੀ ਦਿੱਤੀ। ਤੱਤੀ ਤਵੀ ਉੱਤੇ ਬਹਿ ਕੇ ਉਹਨਾਂ ਨੇ ਪਹਿਲੇ ਸਿੱਖ ਸ਼ਹੀਦ ਹੋਣ ਦਾ ਦਰਜਾ ਹਾਸਲ ਕੀਤਾ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਇੱਥੇ ਜੋ ਤੁਸੀਂ ਸਰੋਵਰ ਦੇਖ ਰਹੇ ਹੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ, ਇਸ ਦੀ ਸੇਵਾ ਆਪਣੇ ਹੱਥੀਂ ਕਰਵਾਈ। ਉਹ ਥੜਾ ਸਾਹਿਬ ਮੌਜੂਦ ਹੈ ਜਿੱਥੇ ਬੈਠ ਕੇ ਉਹ ਸੰਗਤਾਂ ਵੱਲੋਂ ਸੇਵਾ ਕਰਵਾਉਂਦੇ ਸਨ ਅਤੇ ਨਾਮ ਜਪਾਉਂਦੇ ਸਨ। ਗੱਲ ਕਰੀਏ ਤਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਤੀਹ ਰਾਗਾਂ ਦੇ ਵਿੱਚ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੀ ਬਾਣੀ ਦਰਜ ਹੈ ਔਰ ਸ੍ਰੀ ਸੁਖਮਨੀ ਸਾਹਿਬ ਦਾ, ਦਾ ਉਚਾਰਨ ਵੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਹੀ ਕੀਤਾ ਸੀ। ਸੋ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਅਨੇਕਾਂ ਹੀ ਲੱਖਾਂ ਦੀ ਤਾਦਾਦ ਵਿੱਚ ਸੰਗਤ ਪਹੁੰਚ ਕੇ ਸਰਬੱਤ ਦੇ ਭਲੇ ਦੀ ਅਰਦਾਸ ਕਰ ਰਹੀਆਂ ਨੇ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ। ਸੋ ਤੁਸੀਂ ਦਰਸ਼ਨ ਕਰਵਾ ਰਹੇ ਹਾਂ ਤੁਹਾਨੂੰ ਸੰਗਤ ਜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ। ਅੱਜ ਦੇ ਦਿਨ ਸੰਗਤਾਂ ਵੱਲੋਂ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਗਾਈਆਂ ਜਾਂਦੀਆਂ ਨੇ। ਸੋ ਸੰਗਤਾਂ ਇੱਥੇ ਪਹੁੰਚੀਆਂ ਨੇ, ਆਪਾਂ ਗੱਲਬਾਤ ਜ਼ਰੂਰ ਕਰਾਂਗੇ। ਹਾਂਜੀ, ਵਾਹਿਗੁਰੂ ਖਾਲਸਾ ਫਤਿਹ ਜੀ।
ਹਾਂਜੀ ਹਾਂਜੀ।
ਹਾਂਜੀ, ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚੋ ਪਹੁੰਚੋ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸ਼ਹੀਦੀ ਗੁਰਪੁਰਬ ਮਨਾਇਆ, ਕੀ ਕਹਿਣਾ?
ਦੇਖੋ ਜੀ, ਅੱਜ ਦੇ ਦਿਨ ਗੁਰੂ ਸਾਹਿਬ ਜੀ ਨੇ ਜ਼ਬਰ ਦਾ ਜਿਹੜਾ ਟਾਕਰਾ ਉਹ ਸਬਰ ਨਾਲ ਕੀਤਾ ਤੇ ਨਾਲੇ ਭਗਤੀ ਸ਼ਹੀਦਾਂ ਦੇ ਸਰਤਾਜ ਆ, ਉਹਨਾਂ ਦਾ ਸ਼ਹੀਦੀ ਪੁਰਬ ਆ ਤੇ ਸਾਰੀਆਂ ਜਮ- ਸੰਗਤਾਂ ਬੜੇ ਹੁੰਮ ਹੁਮਾ ਕੇ ਇੱਥੇ ਦਰਬਾਰ ਸਾਹਿਬ ਪਹੁੰਚ ਰਹੀਆਂ ਵਾ ਤੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਕੇ ਤੇ ਨਾਮ ਜਪ ਰਹੀਆਂ।
ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਗਾਈਆਂ ਜਾਂਦੀਆਂ ਨੇ ਤੇ ਸੰਗਤਾਂ ਛਕਦੀਆਂ ਨੇ, ਕੀ ਕਹਿਣਾ ਚਾਹੋਗੇ ਜਿਹੜੇ ਇੱਥੇ ਸੇਵਾ ਕੀਤੀ ਜਾਂਦੀ ਹੈ?
ਬਹੁਤ ਸੰਗਤਾਂ ਵੱਲੋਂ ਮੇਨ ਸੇਵਾ ਜਿਹੜੀ ਆ ਠੰਡੇ ਜਲ ਦੀ ਛਬੀਲ ਉਹ ਲੱਗ ਰਹੀ ਆ ਤੇ ਸੰਗਤਾਂ ਛਕ ਰਹੀਆਂ ਵਾ। ਤੇ ਬਾਕੀ ਜਿਵੇਂ ਗੁਰੂ ਸਾਹਿਬ ਜੀ ਨੇ ਅੱਜ ਦੇ ਇਹੋ ਜਿਹੀ ਗਰਮੀ ਦੇ ਦਿਹਾੜੇ ਤੇ ਜੋ ਸ਼ੀ ਤੱਤੀ ਲੋਅ ਤੇ ਬੈਠ ਕੇ ਤੇ ਇੰਨਾ ਤਪ ਜਿਹੜਾ ਉਹ ਤੱਤੀ ਤਵੀ ਤੇ ਜਿਹੜਾ ਤਪ ਉਹ ਸਹਿਣ ਕੀਤਾ ਤੇ ਉਹਦੇ ਸੰਬੰਧ ਚ ਛਬੀਲਾਂ ਲਾ ਕੇ ਸੰਗਤਾਂ ਜਿਹੜਾ ਕੋ ਉਹਦਾ ਠ- ਠੰਡਕ ਦਾ ਜਿਹੜਾ ਅਹਿਸਾਸ ਕਰਨ ਰਹੀਆਂ ਵਾ ਉਦੋਂ ਦੀ ਵੀ। ਬਾਕੀ ਚਲੋ ਜੀ, ਗੁਰੂ ਸਾਹਿਬ ਜੀ ਦਾ ਮਿਹਰਾਂ ਕਰਨ ਸਾਰਿਆਂ ਦੇ।
ਭਾਈ ਭਾਈ ਨਹੀਂ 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 ਸਿੰਘ ਜੀ, ਭਾਈ ਵੀਰ ਹਕੀਕਤ ਰਾਏ ਸਾਹਿਬ ਜੀ, ਹਾਂਜੀ। ਉਸ ਤੋਂ ਬਾਅਦ
ਅਨੇਕਾਂ ਹੀ ਸ਼ਹੀਦ ਹੋਏ ਨੇ। ਮੈਂ ਇਹ ਕਹਿਣਾ ਚਾਹੁੰਦਾ ਵੀ ਅੱਜ ਕੱਲ੍ਹ ਦੀ ਜਿਹੜੀ ਨਵੀਂ ਪੀੜ੍ਹੀ ਹੈ ਇਹਨਾਂ ਨੂੰ ਜਾਣੂ ਕਰਵਾਉਣਾ।
ਇਹਨਾਂ ਨੂੰ ਆਪਾਂ ਸ਼ਹੀਦਾਂ ਬਾਰੇ ਜਾਣ ਕਰਾਂਗੇ ਤਾਂ ਹੀ ਹੈ ਨਾ, ਸ਼ਹੀਦਾਂ ਨਾਲ ਦੱਸਾਂ ਕਿ ਆਹ ਸਿੰਘ ਸ਼ਹੀਦ ਹੋਏ ਨੇ। ਹੁਣ ਤਾਂ ਨਵੀਂ ਜਨਰੇਸ਼ਨ ਜਿਹੜੀ ਉਹਨੂੰ ਤਾਂ ਇਹੋ ਪਤਾ ਵੀ ਉਹ ਵੀ ਭੁੱਲ ਗਏ ਲੋਕ, ਗੁਰੂ ਆਪਣੇ ਸੰਤ ਭਿੰਡਰਾਂ ਦੀ ਸ਼ਹੀਦੀ ਭੁੱਲ ਗਏ, ਆਮ ਸ਼ਹੀਦ ਹੋਣ ਸੁੱਖਾ ਸਿੰਘ ਤੇ ਬਹੁਤ ਸਿੰਘ ਸ਼ਹੀਦ ਹੋਏ ਨੇ, ਹੁਣ ਬਹੁਤ ਸ਼ਹੀਦ ਹੋਏ ਨੇ। ਮੈਂ ਵੀ ਉਹਨਾਂ ਨਾਲ ਰਿਹਾ ਵਾਂ ਥੋੜ੍ਹਾ ਬਹੁਤਾ, ਹਾਂਜੀ। ਤੇ ਹੁਣ ਦੀ ਆਹ ਜਿਹੜੀ ਤੁਸੀਂ ਹੁਣ ਕਰਦੇ ਬੱਚਿਆਂ ਨੂੰ ਕਿੱਦਾਂ, ਬੱਚਿਆਂ ਨੂੰ ਆਪਾਂ ਇਤਿਹਾਸ ਦੱਸਾਂਗੇ ਤਾਂ ਗੱਲ ਬਣੂਗੀ ਨਾ।
ਕਿ ਕਿਹੜਾ ਕਿਹੜਾ ਸ਼ਹੀਦ ਹੋਇਆ, ਕਿਹੜਾ ਕਿਹੜਾ ਨਹੀਂ ਹੋਇਆ।
ਬਿਲਕੁਲ ਜੀ, ਇਹਨਾਂ ਵੱਲੋਂ ਕਿਹਾ ਗਿਆ ਕਿ ਬੱਚਿਆਂ ਨੂੰ ਸ਼ਹੀਦਾਂ ਬਾਰੇ, ਸ਼ਹੀਦਾਂ ਦੇ ਇਤਿਹਾਸ ਬਾਰੇ ਜ਼ਰੂਰ ਜਾਣੂ ਕਰਵਾਉਣਾ ਚਾਹੀਦਾ ਹੈ, ਕਿਉਂਕਿ ਸਿੱਖ ਧਰਮ ਦੇ ਵਿੱਚ ਅਨੇਕਾਂ ਹੀ ਸ਼ਹੀਦ ਹੋਏ ਨੇ ਜਿਨ੍ਹਾਂ ਬਾਰੇ ਅੱਜ ਕੱਲ੍ਹ ਦੀ ਨਵੀਂ ਪੀੜ੍ਹੀ ਨੂੰ ਨਹੀਂ ਪਤਾ, ਉਹਨਾਂ ਨੂੰ ਜਾਣੂ ਕਰਵਾਉਣਾ ਚਾਹੀਦਾ। ਸੋ ਤੁਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਸ਼ਨ ਕੀਤੇ ਨੇ, ਜਿੱਥੇ ਕਿ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦਾ ਅੱਜ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ। ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਪਹੁੰਚੀ ਨਤਮਸਤਕ ਹੋਣ ਲਈ ਔਰ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਗਾਈਆਂ ਗਈਆਂ ਨੇ। ਸਿੱਖ ਇਤਿਹਾਸ ਬਾਰੇ ਜਾਣਕਾਰੀ ਵੀ ਸਾਂਝੀ ਕੀਤੀ ਹੈ। ਦੇਖਦੇ ਰਹੋ ਰੋਜ਼ਾਨਾ Spokesman ਟੀਵੀ। ਕੈਮਰਾਮੈਨ ਦੀਪਕ ਬਜਾਜ ਦੇ ਨਾਲ ਗੁਰਪ੍ਰੀਤ ਸਿੰਘ ਡੱਬ।
ਜਲੰਧਰ ਕਮਿਸ਼ਨਰੇਟ ਪੁਲਿਸ ਦੇ ਹੱਥ ਇੱਕ ਵੱਡੀ ਕਾਮਯਾਬੀ ਲੱਗੀ ਹੈ। ਜ਼ਬਰੀ ਵਸੂਲੀ ਦਾ ਮਾਮਲਾ ਸੁਲਝਾਇਆ ਗਿਆ ਤੇ ਤਿੰਨ ਬਦਮਾਸ਼ਾਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਦਾ ਸੰਬੰਧ ਲੰਡਾ ਗਰੁੱਪ ਦੇ ਨਾਲ ਦੱਸਿਆ ਜਾ ਰਿਹਾ ਹੈ। ਦੱਸ ਦਈਏ, ਇਹਨਾਂ ਤਿੰਨ ਬਦਮਾਸ਼ਾਂ ਦੇ ਉੱਤੇ ਪੈਂਤੀ ਅਪਰਾਧਿਕ ਮਾਮਲੇ ਪਹਿਲਾਂ ਹੀ ਦਰਜ ਨੇ ਔਰ ਯੂਆਪਾ ਯੂਏਪੀਏ ਦੀਆਂ ਧਾਰਾਵਾਂ ਦੇ ਤਹਿਤ ਮਾਮਲੇ ਦਰਜ ਨੇ। ਸੋ ਤਿੰਨ ਬਦਮਾਸ਼ ਕਾਬੂ ਕੀਤੇ ਗਏ ਨੇ ਲੰਡਾ ਗਰੁੱਪ ਦੇ, ਜੋ ਕਿ ਵਿਦੇਸ਼ਾਂ ਤੋਂ ਨੈਟਵਰਕ ਜੋ ਹੈਂਡਲਰ ਚਲਾ ਰਹੇ ਸੀ, ਉਹਨਾਂ ਦੇ ਇਸ਼ਾਰੇ ਤੇ ਇੱਥੇ ਕੰਮ ਕਰਦੇ ਸੀ ਔਰ ਜ਼ਬਰੀ ਵਸੂਲੀ ਦੇ ਕਈ ਮਾਮਲਿਆਂ ਦੇ ਵਿੱਚ ਇਹਨਾਂ ਦੀ ਸ਼ਮੂਲੀਅਤ ਸੀ ਔਰ ਪੁਲਿਸ ਨੂੰ ਕਾਫੀ ਲੰਬੇ ਅਰਸੇ ਤੋਂ ਇਹਨਾਂ ਦੀ ਤਲਾਸ਼ ਸੀ। ਲੰਡਾ ਗਰੁੱਪ ਦੇ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ। ਜਲੰਧਰ ਪੁਲਿਸ ਨੇ ਜ਼ਬਰੀ ਵਸੂਲੀ ਦਾ ਮਾਮਲਾ ਸੁਲਝਾਉਂਦੇ ਹੋਏ ਇਹਨਾਂ ਦੀ ਗ੍ਰਿਫਤਾਰੀ ਕੀਤੀ ਹੈ। ਸੋ ਜਲੰਧਰ ਕਮਿਸ਼ਨਰੇਟ ਪੁਲਿਸ ਦੀ ਇੱਕ ਵੱਡੀ ਕਾਮਯਾਬੀ ਇਸ ਨੂੰ ਮੰਨਿਆ ਜਾ ਰਿਹਾ ਹੈ, ਕਿਉਂਕਿ ਲੰਡਾ ਗਰੁੱਪ ਦੇ ਤਿੰਨ ਬਦਮਾਸ਼ ਕਾਬੂ ਕੀਤੇ ਗਏ ਨੇ ਔਰ ਪੈਂਤੀ ਮਾਮਲੇ ਪਹਿਲਾਂ ਤੋਂ ਹੀ ਇਹਨਾਂ ਦੇ ਉੱਤੇ ਦਰਜ ਨੇ, ਜਿਸ ਦੇ ਵਿੱਚ ਯੂਆਪਾ ਦੀਆਂ ਕਈ ਧਾਰਾਵਾਂ ਦੇ ਤਹਿਤ ਵੀ ਮਾਮਲੇ ਦਰਜ ਨੇ। ਦਰਅਸਲ ਵਿਦੇਸ਼ਾਂ ਦੇ ਵਿੱਚ ਜੋ ਹੈਂਡਲਰ ਨੇ ਉਹ ਬੈਠ ਕੇ ਨੈਟਵਰਕ ਚਲਾਉਂਦੇ ਨੇ, ਮੈਸੇਜ ਭੇਜਦੇ ਨੇ, ਜਿਨ੍ਹਾਂ ਦੇ ਇਸ਼ਾਰਿਆਂ ਦੇ ਉੱਤੇ ਪੰਜਾਬ 'ਚ ਬੈਠੇ ਗੁਰਗੇ ਅੱਗੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਸੋ ਯੂਆਪਾ ਦੀਆਂ ਧਾਰਾਵਾਂ ਦੇ ਤਹਿਤ ਇਹਨਾਂ ਦੇ ਉੱਤੇ ਪਹਿਲਾਂ ਵੀ ਕਈ ਮਾਮਲੇ ਦਰਜ ਨੇ। ਤਿੰਨ ਬਦਮਾਸ਼ ਲੰਡਾ ਗਰੁੱਪ ਦੇ ਨਾਲ ਸੰਬੰਧਿਤ ਕਾਬੂ ਕੀਤੇ ਗਏ ਨੇ। ਵਿਦੇਸ਼ਾਂ ਤੋਂ ਜਿਸ ਤਰੀਕੇ ਦੇ ਨਾਲ ਇਹਨਾਂ ਨੂੰ ਇਨਫੋਰਮੇਸ਼ਨ ਮਿਲਦੀ ਸੀ, ਉਸ ਦੇ ਇਸ਼ਾਰੇ ਤੇ ਅੱਗੇ ਇਹ ਕੰਮ ਕਰਦੇ ਸੀ। ਜ਼ਬਰੀ ਵਸੂਲੀ ਦਾ ਮਾਮਲਾ ਜਲੰਧਰ ਕਮਿਸ਼ਨਰੇਟ ਪੁਲਿਸ ਸੁਲਝਾ ਰਹੀ ਸੀ ਔਰ ਉਸੇ ਮਾਮਲੇ ਨੂੰ ਸੁਲਝਾਉਂਦੇ ਹੋਏ ਇਹਨਾਂ ਤਿੰਨ ਬਦਮਾਸ਼ਾਂ ਦੀ ਗ੍ਰਿਫਤਾਰੀ ਹੋਈ ਹੈ। ਔਰ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਜਦੋਂ ਇਸ ਤਰੀਕੇ ਦੇ ਨਾਲ ਵਿਦੇਸ਼ਾਂ ਦੇ ਵਿੱਚ ਜੋ ਇਹਨਾਂ ਦੇ ਆਕਾ ਬੈਠੇ ਹੁੰਦੇ ਨੇ, ਉਹਨਾਂ ਦੇ ਹੁਕਮਾਂ ਤੇ ਇਹ ਕੰਮ ਕਰਦੇ ਨੇ। ਅਜਿਹੇ ਪਹਿਲਾਂ ਵੀ ਕਈ ਮਾਮਲੇ ਸਾਹਮਣੇ ਆਏ ਨੇ, ਪਰ ਇਹ ਮਾਮਲਾ ਇਸ ਕਰਕੇ ਅਹਿਮ ਹੈ ਕਿਉਂਕਿ ਲੰਡਾ ਗਰੁੱਪ, ਜੋ ਕਿ ਲਖਬੀਰ ਲੰਡਾ ਗੈਂਗਸਟਰ ਹੈ, ਉਸ ਦੇ ਗਰੁੱਪ ਦੇ ਨਾਲ ਸੰਬੰਧਿਤ ਇਹ ਬਦਮਾਸ਼ ਦੱਸੇ ਜਾ ਰਹੇ ਨੇ। ਗੱਲਬਾਤ ਕਰਾਂਗੇ, ਸਾਡੇ ਸਹਿਯੋਗੀ ਰਾਘਵ ਜੈਨ ਸਾਡੇ ਨਾਲ ਜੁੜੇ ਹੋਏ ਨੇ। ਰਾਘਵ, ਆਖਿਰ ਕਿਸ ਮਾਮਲੇ ਨੂੰ ਸੁਲਝਾਉਂਦੇ ਹੋਏ ਲੰਡਾ ਗਰੁੱਪ ਦੇ ਤਿੰਨ ਬਦਮਾਸ਼ ਜੋ ਹੈ ਜਲੰਧਰ ਕਮਿਸ਼ਨਰੇਟ ਪੁਲਿਸ ਨੇ ਕਾਬੂ ਕੀਤੇ ਨੇ?
ਦੇਖੋ, ਇੱਕ ਰੰਗਦਾਰੀ ਦਾ ਮਾਮਲਾ ਸੀਗਾ ਜਿਹਨੂੰ ਸੁਲਝਾਉਂਦੇ ਹੋਏ ਜਿਹੜੇ ਕਿ ਤਿੰਨ ਦੋਸ਼ੀ ਗ੍ਰਿਫਤਾਰ ਕੀਤੇ ਹੈ, ਜਿਨ੍ਹਾਂ ਦਾ ਸਿੱਧੇ ਤੌਰ ਤੇ ਜਿਹੜੇ ਕਿ ਲੰਡਾ ਗੈਂਗ ਦੇ ਨਾਲ ਜਿਹੜੇ ਕਿ ਦੱਸਿਆ ਪਤਾ ਲੱਗ ਰਿਹਾ ਕਿ ਨੈਟਵਰਕ ਚੱਲਦਾ ਪਿਆ ਸੀਗਾ, ਕਿਉਂਕਿ ਵਿਦੇਸ਼ ਤੋਂ ਬਹਿ ਕੇ ਜਿਹੜੇ ਕਿ ਨੈਟਵਰਕ ਚਲਾ ਰਹੇ ਸੀ ਉਹ ਲੋਕ, ਤੇ ਪੈਂਤੀ ਜਿਹੜੇ ਕਿ ਅਪਰਾਧਿਕ ਮਾਮਲੇ ਸੀ ਉਹਦੇ ਵੱਖ-ਵੱਖ ਮਾਮਲਿਆਂ ਵਿੱਚ ਸ਼ਾਮਿਲ ਸੀ।
ਹੂੰ ਜੀ
ਪਤਾ ਲੱਗ ਰਿਹਾ ਕਿ ਉੱਥੋਂ ਜਿਹੜੇ ਬਾਹਰੋਂ ਪੈਸੇ ਆ ਰਹੇ ਸੀ, ਹਥਿਆਰ ਆ ਰਹੇ ਸੀ, ਉਹਨਾਂ ਦਾ ਜਿਹੜਾ ਕੀ ਹੈ ਡਰੱਗਸ ਆ ਰਹੀ ਸੀ, ਇਹ ਜਿਹੜਾ ਕਿ ਤਿੰਨੋਂ ਦੇਖਦੇ ਪਏ ਸੀ।
ਹੂੰ
ਤੇ ਕਾਫੀ ਲੰਬੇ ਸਮੇਂ ਤੋਂ ਜਿਹੜੀ ਕਿ ਪੁਲਿਸ ਨੇ ਇਹਨਾਂ ਦੀ ਭਾਲ ਸੀ। ਖੁਦ ਡੀਜੀਪੀ ਸਾਹਿਬ ਨੇ ਇਸ ਚੀਜ਼ ਦਾ ਟਵੀਟ ਕੀਤਾ ਹੈ ਤੇ ਕਰੀਬ ਇੱਕ ਤੋਂ ਡੇਢ ਵਜੇ ਦੇ ਵਿੱਚ ਜਿਹੜੀ ਕੀ ਹੈ police commissioner Jalandhar press conference ਵੀ ਕਰਨ ਜਾ ਰਹੇ ਹੈ, ਜਿਸ ਵਿੱਚ ਬਾਕੀ ਗੱਲਾਂ ਦੇ ਜਿਹੜੇ ਖੁਲਾਸੇ ਹੋ ਗਏ।
ਹੂੰ
ਫਿਲਹਾਲ ਜਿਹੜਾ ਕਿ ਵੱਖ-ਵੱਖ ਧਾਰਾ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ, ਇਹਨਾਂ ਨੂੰ ਕੋਰਟ 'ਚ ਵੀ ਪੇਸ਼ ਕੀਤਾ ਜਾਊਗਾ ਤੇ ਰਿਮਾਂਡ ਹਾਸਲ ਕਰਕੇ ਜਿਹੜੀ ਕਿ ਬਾਕੀ ਦੀ ਗੱਲਾਂ ਜਿਹੜੀ ਕਿ ਉਹ ਵੀ ਪਤਾ ਕੀਤੀ ਜਾਊਗੀ ਕਿ ਆਖਿਰ ਹੋਰ ਕਿਹੜੇ ਜਿਹੜੇ ਕਿ ਹਜੇ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਸੀਗੇ ਤੇ ਪੁਲਿਸ ਇਹਨਾਂ ਤੱਕ ਕਿਸ ਤਰ੍ਹਾਂ ਪਹੁੰਚੀ ਹੈ, ਹਜੇ ਇਸ ਚੀਜ਼ ਦਾ ਵੀ ਖੁਲਾਸਾ ਹੋਣਾ ਬਾਕੀ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਰਾਘਵ ਇਸ ਤਮਾਮ ਜਾਣਕਾਰੀ ਲਈ। ਸੋ ਜਿਵੇਂ ਕਿ ਸਾਡੇ ਸਹਿਯੋਗੀ ਨੇ ਦੱਸਿਆ ਕਿ ਵੱਡੀ ਕਾਮਯਾਬੀ ਜਲੰਧਰ ਕਮਿਸ਼ਨਰੇਟ ਪੁਲਿਸ ਦੀ, ਔਰ ਥੋੜੀ ਦੇਰ ਦੇ ਵਿੱਚ ਪੁਲਿਸ ਇੱਕ ਪ੍ਰੈਸ ਕਾਨਫਰੰਸ ਕਰੇਗੀ ਔਰ ਸਾਰੀ ਡਿਟੇਲ ਮੀਡੀਆ ਦੇ ਨਾਲ ਸਾਂਝੀ ਕਰੇਗੀ ਕਿ ਆਖਿਰ ਕਿਸ ਤਰੀਕੇ ਦੇ ਨਾਲ ਇਹਨਾਂ ਤਿੰਨ ਬਦਮਾਸ਼ਾਂ ਦੀ ਗ੍ਰਿਫਤਾਰੀ ਹੋਈ ਹੈ, ਕਿਉਂਕਿ ਸੰਬੰਧ ਸਿੱਧਾ ਲੰਡਾ ਗਰੁੱਪ ਦੇ ਨਾਲ, ਲੰਡਾ ਗੈਂਗ ਦੇ ਨਾਲ ਦੱਸਿਆ ਜਾ ਰਿਹਾ ਹੈ। ਜ਼ਬਰ ਵਸੂਲੀ ਦਾ ਜੋ ਮਾਮਲਾ ਹੈ ਉਸ ਨੂੰ ਸੁਲਝਾਉਂਦੇ ਹੋਏ ਇਹ ਕਾਰਵਾਈ ਹੋਈ ਹੈ ਔਰ ਥੋੜੀ ਦੇਰ ਤੱਕ ਪੁਲਿਸ ਦੀ ਪ੍ਰੈਸ ਕਾਨਫਰੰਸ ਵੀ ਕੀਤੀ ਜਾਵੇਗੀ। ਅਗਲੀ ਖਬਰ ਦੀ ਗੱਲ ਕਰਾਂਗੇ। ਟੀ ਟਵੰਟੀ ਮੈਚ ਦੇ ਵਿੱਚ ਭਾਰਤੀ ਫੈਨਸ ਨੂੰ ਇੰਡੀਅਨ ਟੀਮ ਨੇ ਖੁਸ਼ ਕਰ ਦਿੱਤਾ ਹੈ, ਪਾਕਿਸਤਾਨ ਨੂੰ ਕਰਾਰੀ ਸ਼ਿਕਸਤ ਦਿੱਤੀ ਹੈ। ਇੱਕ ਵਿਸ਼ਵ ਕੱਪ ਦੇ ਦਿਲਚਸਪ ਮੁਕਾਬਲੇ ਦੇ ਵਿੱਚ ਭਾਰਤ ਪਾਕਿਸਤਾਨ ਤੋਂ ਟੀ ਟਵੰਟੀ ਦਾ ਮੈਚ ਜੋ ਹੈ ਉਹ ਜਿੱਤ ਗਿਆ। ਭਾਰਤ ਨੇ ਪਾਕਿਸਤਾਨ ਨੂੰ ਛੇ ਰਨਾਂ ਦੇ ਨਾਲ ਹਰਾ ਦਿੱਤਾ, ਛੇ ਦੌੜਾਂ ਦੇ ਨਾਲ ਹਰਾਇਆ। ਔਰ ਜੇਕਰ ਗੱਲ ਕੀਤੀ ਜਾਵੇ ਖਿਡਾਰੀਆਂ ਦੀ, ਬੁਮਰਾਹ ਤੇ ਅਰਸ਼ਦੀਪ ਨੇ ਸ਼ਾਨਦਾਰ ਗੇਂਦਬਾਜ਼ੀ ਕੀਤੀ, ਜਿਸ ਦੇ ਕਾਰਨ ਪੂਰਾ ਮੈਚ ਹੀ ਪਲਟ ਗਿਆ। ਭਾਰਤ ਨੇ ਇੱਕ ਸੌ ਵੀਹ ਦੌੜਾਂ ਦਾ ਟੀਚਾ ਦਿੱਤਾ ਸੀ ਪਾਕਿਸਤਾਨ ਦੀ ਟੀਮ ਨੂੰ, ਪਰ ਪਾਕਿਸਤਾਨ ਦੀ ਟੀਮ ਸਿਰਫ ਇੱਕ ਸੌ ਤੇਰਾਂ ਦੌੜਾਂ ਹੀ ਬਣਾ ਸਕਿਆ। ਛੇ ਰਨ ਤੋਂ ਪਾਕਿਸਤਾਨ ਦੀ ਟੀਮ ਭਾਰਤ ਤੋਂ ਇਹ ਮੈਚ ਹਾਰ ਗਈ ਔਰ ਭਾਰਤੀ ਫੈਨਸ ਦੇ ਵਿੱਚ ਬੇਸ਼ੱਕ ਖੁਸ਼ੀ ਜੋ ਹੈ ਉਹ ਦੇਖੀ ਜਾ ਰਹੀ ਸੀ। ਟੀ ਟਵੰਟੀ ਵਿਸ਼ਵ ਕੱਪ ਦਾ ਦਿਲਚਸਪ ਮੁਕਾਬਲਾ, ਜਿੱਥੇ ਭਾਰਤ ਨੇ ਪਾਕਿਸਤਾਨ ਨੂੰ ਸ਼ਿਕਸਤ ਦਿੱਤੀ, ਛੇ ਦੌੜਾਂ ਨਾਲ ਇਹ ਮੈਚ ਜੋ ਹੈ ਭਾਰਤੀ ਟੀਮ ਨੇ ਹਰਾ ਦਿੱਤਾ। ਬੁਮਰਾਹ ਤੇ ਅਰਸ਼ਦੀਪ ਦੀ ਸ਼ਾਨਦਾਰ ਗੇਂਦਬਾਜ਼ੀ ਨੇ ਮੈਚ ਦਾ ਰੁਖ ਪਲਟ ਕੇ ਰੱਖ ਦਿੱਤਾ। ਭਾਰਤੀ ਫੈਨ